Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ BilkisBano ਕੇਸ ਨਾਲ ਜੁੜੀ ਹੋਈ। ਜੀ ਹਾਂ, ਦੱਸ ਦੇ ਕਿ BilkisBano ਕੇਸ ਦੇ ਵਿੱਚ ਗਿਆਰਾਂ ਦੋਸ਼ੀਆਂ ਨੂੰ ਫਿਰ ਤੋਂ ਜੇਲ੍ਹ ਦੇ ਵਿੱਚ ਜਾਣਾ ਪਏਗਾ। ਜੀ ਹਾਂ, ਦੱਸ ਦੇ ਕਿ SupremeCourt ਨੇ ਪੂਰੀ ਤਰ੍ਹਾਂ ਦੇ ਨਾਲ ਬਾਜ਼ੀ ਪਲਟ ਦਿੱਤੀ ਹੈ। ਤਾਂ ਦੱਸ ਦੇ ਕਿ SupremeCourt ਨੇ ਗੁਜਰਾਤ ਕੋਰਟ ਦਾ ਫੈਸਲਾ, ਜਿਸ ਦੇ ਤਹਿਤ ਪੰਦਰਾਂ ਅਗਸਤ ਦੋ ਹਜ਼ਾਰ ਬਾਈ ਨੂੰ BilkisBano ਕੇਸ ਦੇ ਵਿੱਚ ਜਿਹੜੇ ਦੋਸ਼ੀ ਹੁੰਦੀ ਆ, ਜਿਨ੍ਹਾਂ ਨੇ ਗੈਂਗ ਰੇਪ ਕੀਤਾ ਹੁੰਦਾ BilkisBano ਦਾ, ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪੰਦਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਜਿਹੜਾ ਰਿਹਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਤੀਹ ਨਵੰਬਰ ਨੂੰ ਪਟੀਸ਼ਨ ਫਾਈਲ ਕੀਤੀ ਜਾਂਦੀ ਹੈ ਕਿ ਰਿਹਾਈ ਕਿਉਂ ਕੀਤੀ ਗਈ। ਤਾਂ ਦੱਸ ਦਈਏ ਕਿ ਹੁਣ ਉਸ ਪਟੀਸ਼ਨ ਦੇ ਉੱਤੇ ਜਿਹੜਾ ਵੱਡਾ ਫੈਸਲਾ SupremeCourt ਨੇ ਸੁਣਾਇਆ। SupremeCourt ਦੇ ਵੱਲੋਂ ਦੋਸ਼ੀਆਂ ਨੂੰ ਦੁਬਾਰਾ ਜੇਲ੍ਹ ਤੋਂ ਜੇਲ੍ਹ ਦੇ ਵਿੱਚ ਭੇਜਣ ਦੇ ਲਈ ਹੁਕਮ ਸੁਣਾ ਦਿੱਤੇ ਗਏ ਨੇ। ਗੁਜਰਾਤ ਕੋਰਟ ਨੇ ਸਜ਼ਾ ਮਾਫੀ ਕੀਤੀ ਸੀ, ਗੁਜਰਾਤ ਕੋਰਟ ਨੇ ਰਿਹਾ ਕੀਤੇ, ਪਰ ਜਦੋਂ ਪਟੀਸ਼ਨ ਪਾਈ ਜਾਂਦੀ ਹੈ ਗੁਜਰਾਤ ਕੋਰਟ ਤੋਂ ਬਾਅਦ ਜਿਹੜਾ ਫਿਰ ਮਾਮਲਾ ਪਹੁੰਚਦਾ SupremeCourt ਦੇ ਵਿੱਚ ਤੇ SupremeCourt ਨੇ ਹੁਣ ਜਿਹੜਾ ਦੋਸ਼ੀਆਂ ਦੀ ਸਜ਼ਾ ਰੱਦ ਕਰਨ ਵਾਲਾ ਫੈਸਲਾ ਹੀ ਰੱਦ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਹੁਣ ਇਹ BilkisBano ਕੇਸ ਦੇ ਦੋਸ਼ੀ ਜਿਹੜੇ ਹੈ ਦੁਬਾਰਾ ਫਿਰ ਤੋਂ ਸਲਾਖਾਂ ਦੇ ਪਿੱਛੇ ਜਾਣਗੇ। ਗਿਆਰਾਂ ਦੋਸ਼ੀ ਸੀ ਜਿਨ੍ਹਾਂ ਨੇ BilkisBano ਦਾ ਰੇਪ ਕੀਤਾ ਸੀ ਦੋ ਹਜ਼ਾਰ ਦੋ ਦੇ ਵਿੱਚ, ਜਦੋਂ ਗੋਧਰਾ ਕਾਂਡ ਹੁੰਦਾ ਸਾਬਰਮਤੀ ਟ੍ਰੇਨ ਦੇ ਵਿੱਚ, ਜਿਸ ਹਿਸਾਬ ਦੇ ਨਾਲ ਦੰਗੇ ਭੜਕਦੇ ਆ, ਉਸ ਤੋਂ ਬਾਅਦ ਦੱਸ ਦਈਏ ਕਿ BilkisBano ਦਾ ਰੇਪ ਕੀਤਾ ਜਾਂਦਾ, ਉਸ ਦੀਆਂ ਤਿੰਨ ਕੁੜੀਆਂ ਨੂੰ ਮਾਰਿਆ ਜਾਂਦਾ ਤੇ ਜਦੋਂ ਉਸ ਦਾ ਰੇਪ ਕੀਤਾ ਜਾਂਦਾ ਉਦੋਂ ਖੁਦ ਉਹ ਪ੍ਰੈਗਨੈਂਟ ਸੀ। ਤਾਂ ਦੱਸ ਦਈਏ ਕਿ ਉਸਦੇ ਪਰਿਵਾਰ ਦੇ ਸੱਤ ਜੀਆਂ ਨੂੰ ਮਾਰ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਇੰਨੀ ਘਿਨਾਉਣੀ ਹਰਕਤ ਤੋਂ ਬਾਅਦ ਗਿਆਰਾਂ ਦੋਸ਼ੀ ਜੇਲ੍ਹ 'ਚ ਭੇਜੇ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਲਗਾਤਾਰ ਕੇਸ ਚੱਲਦਾ ਰਹਿੰਦਾ। ਤਾਂ ਜਿਵੇਂ ਕੇਸ ਚੱਲਦਾ ਫਿਰ ਉਸ ਦੇ ਵਿੱਚ ਪੰਦਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਇੱਕ ਵਿਵਾਦਿਤ ਡਿਸੀਜਨ ਲਿਆ ਜਾਂਦਾ ਗੁਜਰਾਤ ਕੋਰਟ ਦੇ ਵੱਲੋਂ, ਜਿਸ ਤੋਂ ਬਾਅਦ ਇਹਨਾਂ ਦੀ ਰਿਹਾਈ ਕਰ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਵਿਵਾਦਿਤ ਵੀਡੀਓ ਆ ਜਾਂਦੀ ਹੈ ਜਦੋਂ ਸਟੇਜ ਦੇ ਉੱਪਰ ਬੁਲਾ ਕੇ ਇਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ ਤੇ ਇਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਆ ਫੁੱਲਾਂ ਦੇ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਲਗਾਤਾਰ ਮੀਡੀਆ, ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਜਿਹੜਾ ਹੈ ਕਈ ਦੱਸ ਦਈਏ ਕਿ ਐਕਟਿਵਿਸਟ ਦੇ ਵੱਲੋਂ ਲਗਾਤਾਰ ਸਵਾਲ ਚੁੱਕੇ ਗਏ ਸੀ ਕਿ ਆਖਰਕਾਰ ਇਹ ਕੀ ਹੋ ਰਿਹਾ, ਗੈਂਗ ਰੇਪ ਦੇ ਦੋਸ਼ੀਆਂ ਨੂੰ ਜੇਲ੍ਹ ਤੋਂ ਰਿਹਾ ਕਰਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ। ਪਰ ਹੁਣ ਜਿਵੇਂ ਜਿਵੇਂ ਕਿਤੇ ਨਾ ਕਿਤੇ ਜਦੋਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤਾਂ ਜਿਹੜਾ ਇਹ ਫੈਸਲਾ ਹੈ ਇਹ ਇੱਕ ਬੜਾ ਯਾਦ ਰੱਖਣ ਯੋਗ ਜਾਂ ਕਹਿ ਸਕਦੇ ਹਾਂ ਕਿ ਇੱਕ ਬੜਾ ਟਵਿਸਟ ਵਾਲਾ ਫੈਸਲਾ SupremeCourt ਦੇ ਵੱਲੋਂ ਲਿਆ ਗਿਆ। ਇੱਕ ਪਾਸੇ ਲੋਕ ਸਭਾ ਚੋਣਾਂ ਨੇ ਆਉਣ ਵਾਲੇ ਕੁਝ ਮਹੀਨਿਆਂ ਤੋਂ ਬਾਅਦ ਤੇ ਦੂਜੇ ਪਾਸੇ ਹੁਣ ਗੁਜਰਾਤ ਕੋਰਟ ਦਾ ਫੈਸਲਾ ਹੀ ਪਲਟ ਦਿੱਤਾ SupremeCourt ਨੇ। ਤਾਂ ਦੱਸ ਦਈਏ ਕਿ ਸਜ਼ਾ ਮਾਫੀ ਦੀ ਜਿਹੜੀ ਪਟੀਸ਼ਨ ਸੀ ਉਹ ਰੱਦ ਕਰ ਦਿੱਤੀ ਹੈ ਤੇ ਹੁਣ ਗਿਆਰਾਂ ਦੋਸ਼ੀਆਂ ਨੂੰ ਦੁਬਾਰਾ ਫਿਰ ਤੋਂ ਜੇਲ੍ਹ ਦੇ ਵਿੱਚ ਜਾਣਾ ਪਊਗਾ। ਗਿਆਰਾਂ ਦੋਸ਼ੀਆਂ ਦੇ ਤੁਹਾਨੂੰ ਨਾਂ ਵੀ ਦੱਸ ਦਿੰਦੇ ਹਾਂ, ਜਸਵੰਤ ਇੱਕ ਦਾ ਨਾਂ ਸੀ, ਗੋਬਿੰਦ ਭਾਈ ਇੱਕ ਦਾ ਨਾਂ ਸੀ ਤੇ ਰਾਜੂ ਭਾਈ ਇੱਕ ਦਾ ਨਾਂ ਸੀ, ਤਾਂ ਸ਼ੈਲੇਸ਼ ਭੱਟ, ਵਿਪਿਨ ਚੰਦਰ ਜੋਸ਼ੀ, ਕੇਸਰ ਭਾਈ ਤੇ ਰਮੇਸ਼ ਚੰਦਰਾ। ਤਾਂ ਦੱਸ ਦਈਏ ਕਿ ਇਹਨਾਂ ਸਾਰਿਆਂ ਨੇ ਮਿਲ ਕੇ ਗੈਂਗ ਰੇਪ ਕੀਤਾ ਸੀ BilkisBano ਦਾ ਦੋ ਹਜ਼ਾਰ ਦੋ ਦੇ ਵਿੱਚ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਜਦੋਂ ਗੋਧਰਾ ਕਾਂਡ ਹੁੰਦਾ, ਸਾਰੀ ਕਹਾਣੀ ਉਸ ਸਮੇਂ ਦੀ ਹੈ, ਤਾਂ ਉਸ ਵੇਲੇ ਇਸ ਦੇ ਸੱਤ ਪਰਿਵਾਰਕ ਮੈਂਬਰਾਂ ਨੂੰ ਮਾਰ ਦਿੱਤਾ ਜਾਂਦਾ ਤੇ ਇਸ ਦੀਆਂ ਤਿੰਨ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ। ਤੇ ਜਦੋਂ BilkisBano ਦਾ ਰੇਪ ਕੀਤਾ ਜਾਂਦਾ ਤਾਂ ਉਦੋਂ ਖੁਦ ਉਹ ਪ੍ਰੈਗਨੈਂਟ ਸੀ। ਤਾਂ ਦੱਸ ਦਈਏ ਕਿ ਇੰਨੀ ਘਿਨਾਉਣੀ ਹਰਕਤ ਕਰਨ ਤੋਂ ਬਾਅਦ ਇਹਨਾਂ ਦੋਸ਼ੀਆਂ ਨੂੰ ਜੇਲ੍ਹ 'ਚ ਸੁੱਟਿਆ ਗਿਆ ਤੇ ਬਾਅਦ ਦੇ ਵਿੱਚ ਇੱਕ ਵਿਵਾਦਿਤ ਡਿਸੀਜਨ ਜਿਹੜਾ ਲਿਆ ਗਿਆ gujrat ਕੋਰਟ ਦੇ ਵੱਲੋਂ, ਜਿਸ ਨੂੰ ਲੈ ਕੇ ਕਈ ਸਵਾਲ ਜਿਹੜੇ ਆ ਖੜੇ ਹੋਏ। ਤਾਂ ਸਮਾਜ ਦੇ ਵਿੱਚ ਸਵਾਲ ਲਗਾਤਾਰ ਖੜੇ ਹੋਣੇ ਬਣਦੇ ਸੀ ਕਿ ਇੱਕ ਪਾਸੇ ਜਿਹੜਾ ਤੁਸੀਂ ਰੇਪ ਦੇ ਕਨਵਿਕਟਾਂ ਨੂੰ, ਰੇਪ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਤੁਸੀਂ ਅਕਿਊਜ਼ ਨੇ ਉਹਨਾਂ ਨੂੰ ਤਾਂ ਜੇਲ੍ਹ ਤੋਂ ਰਿਹਾ ਕਰ ਦਿੱਤਾ, ਉਸ ਤੋਂ ਬਾਅਦ ਹੁਣ ਜਿਹੜਾ SupremeCourt ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। BilkisBano ਦਾ Case ਤੁਹਾਨੂੰ ਯਾਦ ਹੋਊਗਾ, ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਆ ਤਾਂ ਹਰੇਕ ਲੀਡਰ BilkisBano ਦੇ Case ਦੀ ਉਦਾਹਰਨ ਦਿੰਦਾ। ਤੁਸੀਂ ਆਮ ਤੌਰ ਤੇ ਸੋਸ਼ਲ ਮੀਡੀਆ ਸੁਣਿਆ ਹੋਊਗਾ, ਚਾਹੇ ਸਿਮਰਜੀਤ ਮਾਨ ਹੋਣ, ਚਾਹੇ ਸ਼੍ਰੋਮਣੀ ਅਕਾਲੀ